ਤਾਂ ਗੱਲ ਕਰਾਂਗੇ ਮੁੱਖ ਮੰਤਰੀ ਪੰਜਾਬ ਤੇ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਦੀ। ਸੋ ਉਹਨਾਂ ਨੇ ਕੁਝ ਕੁ ਮਿੰਟ ਪਹਿਲਾਂ ਇੱਕ ਪੋਸਟ ਪਾਈ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ, ਫੇਸਬੁੱਕ ਦੇ ਉੱਤੇ। ਬੇਸ਼ੱਕ ਤੁਸੀਂ ਸਰਚ ਮਾਰ ਕੇ ਦੇਖ ਲਿਓ ਰਤਨ ਸਿੰਘ ਧਾਲੀਵਾਲ ਆਈਡੀ। ਤਾਂ ਉਹਦੇ ਵਿੱਚ ਇੱਕ ਉਹਨਾਂ ਨੇ ਟੈਂਟ ਤੇ ਪੋਸਟ ਪਾਈ ਹੈ, ਕਿਉਂਕਿ ਕਾਲ ਝਰਾਣੀ ਬਾਦਲਾਂ ਦੇ ਪਿੰਡ ਲਾਗੇ ਇੱਕ ਪਿੰਡ ਹੈ ਜਿੱਥੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਨੇ ਆਉਣਾ ਸੀ। ਤਾਂ ਉੱਥੇ ਜਿਹੜਾ ਟੈਂਟ ਲਾਇਆ ਹੋਇਆ ਹੈ, ਇਸ ਤੇ ਰਤਨਦੀਪ ਸਿੰਘ ਧਾਲੀਵਾਲ ਨੇ ਇੱਕ ਜਾਣਕਾਰੀ ਸਾਂਝੀ ਕੀਤੀ ਪੋਸਟ ਪਾ ਕੇ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਪੈਸਾ ਪੰਜਾਬ ਦਾ, ਨਜ਼ਾਰੇ ਦਿੱਲੀ ਵਾਲਿਆਂ ਦੇ। ਬਠਿੰਡਾ ਛੱਡੋ, ਪੂਰੇ ਪੰਜਾਬ 'ਚ ਦਿੱਲੀ ਨਾਲ ਦਾ ਟੈਂਟ ਹੈ ਹੀ ਨਹੀਂ। ਪੰਜਾਬ ਦਾ ਖਜ਼ਾਨਾ ਲਗਾਤਾਰ ਪੰਜਾਬ ਸਰਕਾਰ ਹੈ ਜਿਹੜੀ ਉਹ ਦਿੱਲੀ ਵਾਲਿਆਂ ਨੂੰ ਲੁਟਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਅਰਵਿੰਦ ਕੇਜਰੀਵਾਲ ਨੇ ਬਾਦਲਾਂ ਦੇ ਗੁਆਂਢੀ ਪਿੰਡ ਕਾਲਝਰਾਣੀ ਦੇ ਵਿੱਚ ਆਉਣਾ, ਜਿੱਥੇ ਰੈਲੀ ਲਈ ਟੈਂਟ, ਕੀ ਪੰਜਾਬੀ ਟੈਂਟ ਲਗਾਉਣ ਜੋਗੇ ਵੀ ਨਹੀਂ? ਲੱਗਦਾ ਚੰਨੀ ਜੀ ਐਵੇਂ ਗੱਪ ਮਾਰੀ ਗਏ ਵੀ ਅਸੀਂ ਟੈਂਟ ਵੀ ਲਾ ਲੈਂਦੇ ਹਾਂ। ਸੋ ਭਾਈ ਗੱਲ ਇਹ ਹੈ ਕਿ ਪੰਜਾਬ 'ਚ ਟੈਂਟ ਕਿਸੇ ਨੂੰ ਲਾਉਣਾ ਨਹੀਂ ਆਉਂਦਾ ਤੇ ਨਾ ਹੀ ਕਿਸੇ ਕੋਲੋਂ ਚੰਗਾ ਤੇ ਵਧੀਆ ਕੱਪੜੇ ਦਾ ਜਿਹੜਾ ਟੈਂਟ ਮਿਲਦਾ। ਹੁਣ ਡਰ ਇਸ ਗੱਲ ਦਾ ਹੈ ਕਿ ਕਿਤੇ ਟੈਂਟਾਂ ਵਾਲੇ ਆਪਣੀ ਯੂਨੀਅਨ ਬਣਾ ਕੇ ਮੋਰਚਾ ਨਾ ਖੋਲ੍ਹ ਲੈਣ ਵੀ ਸਾਡੇ ਤੋਂ ਪੰਜਾਬ ਸਰਕਾਰ ਪੰਜਾਬ 'ਚੋਂ ਟੈਂਟ ਨਹੀਂ ਲਗਵਾਉਂਦੀ। ਤਾਂ ਇਹ ਪੋਸਟ ਪਾਈ ਸੀ ਰਤਨ ਸਿੰਘ ਧਾਲੀਵਾਲ ਨੇ, ਨਾਲ ਤੁਸੀਂ ਟੈਂਟ ਦੀਆਂ ਫੋਟੋਆਂ ਦੇਖ ਲਈਆਂ। ਤਾਂ ਇਸ ਤੇ ਰਿਪਲਾਈ ਭਗਵੰਤ ਮਾਨ ਨੇ ਇੱਕ ਰੈਲੀ ਦੇ ਵਿੱਚ ਸੰਬੋਧਨ ਕਰਦੇ ਹੋਏ, ਹੋ ਸਕਦਾ ਉਹ ਕਾਲ ਝਰਾਣੀ ਦੀ ਰੈਲੀ ਹੋਵੇ, ਉੱਥੇ ਇਹ ਰਿਪਲਾਈ ਕੀਤਾ ਹੈ ਸ਼ਬਦਾਂ ਦੇ ਵਿੱਚ, ਜਿੱਥੇ ਪੂਰਾ ਨਾਮ ਨਹੀਂ ਲਿਆ ਉਹਨਾਂ ਨੇ। ਤਾਂ ਉਹਨਾਂ ਨੇ ਕਿਹਾ ਹੈ ਕਿ ਕੁਝ ਪੱਤਰਕਾਰਾਂ ਨੂੰ ਦੋ ਟੁੱਕ ਬੁਰਕੀ ਪਈ ਹੋਈ ਹੈ ਵਿਰੋਧੀ ਪਾਰਟੀਆਂ ਵੱਲੋਂ। ਇੱਕ ਕਹਿੰਦਾ ਹੈਗਾ, ਤਾਂ ਇਹ ਭਗਵੰਤ ਮਾਨ ਦੀ ਸ਼ਬਦਾਵਲੀ ਸ਼ਬਦਾਵਲੀ ਹੈ ਵੀ ਇੱਕ ਨਾਂ ਉਹਦਾ ਰਤਨ ਹੈ ਪਰ ਕੰਮ ਉਹਦੇ ਰਤਨ ਵਾਲੇ ਨਹੀਂ ਹੈਗੇ। ਕਹਿਣ ਤੋਂ ਭਾਵ ਵਿਕਾਊ ਪੱਤਰਕਾਰ ਹੈ, ਸਾਫ਼ ਸ਼ਬਦਾਂ ਦੇ ਵਿੱਚ ਇਹਦੇ ਅਰਥ ਇਹ ਨਿਕਲਦੇ ਆ। ਤਾਂ ਹੁਣ ਇਹ ਤੇ ਕੰਟਰੋਵਰਸੀ ਛਿੜ ਗਈ। ਇਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਨੇ ਇੱਕ ਹੋਰ ਉਦਾਹਰਨ ਦਿੱਤੀ ਹੈ ਕਿ ਗੁਰਦਾਸ ਮਾਨ ਸਾਹਿਬ ਦਾ ਜਿਹੜਾ ਸਾਊਂਡ ਹੈ ਠੁਕਰਾਲ, ਉਹ ਵੀ ਦਿੱਲੀ ਤੋਂ ਆ, ਫਿਰ ਕੀ ਮਾਨ ਸਾਹਿਬ ਗਾਉਣਾ ਛੱਡ ਦੇਣਾ? ਉਹਨਾਂ ਨੇ ਇਹ ਕਿਹਾ ਕਿ ਬੇਸ ਪੰਜਾਬ 'ਚ ਹੈ, ਟੈਂਟ ਇਹਨਾਂ ਦੇ ਚਾਰੇ ਪਾਸੇ ਲੱਗਦੇ ਆ, ਇਸ ਕਰਕੇ ਦਿੱਲੀ ਤੋਂ ਆਏ ਆ। ਬੇਸ ਪੰਜਾਬ ਹੈ, ਬਹੁਤ ਜਗ੍ਹਾਵਾਂ 'ਚ ਟੈਂਟ ਜਿਹੜੇ ਲੱਗਦੇ ਆ, ਚਾਰੇ ਪਾਸੇ ਫੈਲੇ ਹੋਏ ਨੇ। ਤਾਂ ਉਹਨਾਂ ਨੇ ਇਹ ਗੱਲਾਂ ਗੱਲਾਂ ਦੇ ਵਿੱਚ ਵੀ ਜਵਾਬ ਦਿੱਤਾ ਹੈ। ਇਸ ਤੋਂ ਇਲਾਵਾ ਹੋਰ ਉਦਾਹਰਨਾਂ ਵੀ ਦਿੱਤੀਆਂ ਨੇ। ਬਾਦਲਾਂ ਦੇ ਪਿੰਡ ਦੇ ਵਿੱਚ ਕੋਈ ਫਲ ਫਰੂਟ ਨੇ ਤੇ ਮਾਰਬਲ ਲਿਆਂਦੇ ਗਏ ਸੀ, ਇਟਲੀ ਤੋਂ ਲਿਆਂਦੇ ਗਏ ਸੀ, ਵੀ ਉਦੋਂ ਕਿਉਂ ਨਹੀਂ ਬੋਲੇ? ਸੋ ਕਹਿਣ ਤੋਂ ਭਾਵ ਬੜੀਆਂ ਗੱਲਾਂ ਉਸ ਸਮੇਂ ਸ਼ਬਦਾਂ ਦੇ ਵਿੱਚ ਸਪੀਚ ਦੌਰਾਨ ਕਹੀਆਂ ਗਈਆਂ ਨੇ। ਨਾਲ ਐਮਐਲਏ ਬਲਕਾਰ ਸਿੱਧੂ ਵੀ ਖੜੇ ਸੀ। ਤਾਂ ਫਿਰ ਇਹਨੇ ਇਸ ਤੋਂ ਬਾਅਦ ਮਿੰਟੂ ਗੁਰਸਰੀਆ ਵੀ ਲਾਈਵ ਹੋਇਆ, ਤਾਂ ਉਹ ਵੀ ਆਪਣੇ ਸ਼ਬਦਾਂ ਦੇ ਵਿੱਚ ਰਿਪਲਾਈ ਕਰ ਰਹੇ ਨੇ, ਜੋ ਗੱਲ ਹੈ ਉਹ ਰੱਖ ਰਹੇ ਨੇ। ਤਾਂ ਇਹ ਕੰਟਰੋਵਰਸੀ ਹੈ ਜਿਹੜੀ ਹੁਣ ਸੋਸ਼ਲ ਮੀਡੀਆ ਤੇ ਛਿੜ ਚੁੱਕੀ ਹੈ। ਜੇ ਗੱਲ ਕਰੀਏ ਆਪਾਂ ਲੋਕਾਂ ਦੇ ਫਤਵੇ ਦੀ, ਲੋਕ ਕਿਸ ਵੱਲ ਝੁਕਾਅ ਕਰ ਰਹੇ ਹੈ, ਤਾਂ ਮਿਲੇ ਜੁਲੇ ਇਹਦੇ ਵਿੱਚ ਕਮੈਂਟ ਆਏ ਆ, ਜਿਹਦੇ ਵਿੱਚ ਆਪਾਂ ਮੋਟਾ-ਮੋਟਾ ਅੰਦਾਜ਼ਾ ਲਗਾ ਸਕਦੇ ਹਾਂ। ਬਹੁਤੇ ਲੋਕਾਂ ਨੇ ਇਹ ਵੀ ਕਮੈਂਟ ਕਰਿਆ ਕਿ ਭਾਈ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਦੱਸ ਦੇਣਗੇ।
ਉਹ ਤੇ ਲੋਕਾਂ ਨੇ ਇਹ ਵੀ ਕਿਹਾ ਕਿ ਭਾਈ ਜਦੋਂ ਤੁਸੀਂ ਚੋਣਾਂ ਲੜਨੀਆਂ ਸੀ ਵਿਧਾਨ ਸਭਾ ਦੀਆਂ ਦੋ ਹਜ਼ਾਰ ਬਾਈ ਦੇ ਵਿੱਚ, ਸਰਕਾਰ ਬਣਾਉਣੀ ਸੀ, ਤਾਂ ਉਦੋਂ ਇਹ ਪੱਤਰਕਾਰਾਂ ਨੇ ਵੀ ਖਬਰਾਂ ਲਾਈਆਂ ਸੀ, ਉਦੋਂ ਇਹ ਪੱਤਰਕਾਰ ਕੀ ਵਿਕੇ ਹੋਏ ਸੀਗੇ? ਜਦੋਂ ਤੁਹਾਡੇ ਪੱਖੀ ਗੱਲਾਂ ਕੀਤੀਆਂ ਸੀ ਉਦੋਂ ਵੀ ਇਹੀ ਪੱਤਰਕਾਰ ਸੀ ਤੇ ਹੁਣ ਵੀ ਇਹੀ ਪੱਤਰਕਾਰ ਨੇ, ਤਾਂ ਫਿਰ ਹੁਣ ਇਹ ਦੋ ਟੁੱਕ ਰੋਟੀ ਵਾਲੇ ਕਿਵੇਂ ਹੋ ਗਏ? ਤਾਂ ਕਈ ਮੇਰੇ ਵੀਰ ਰਤਨ ਸਿੰਘ ਧਾਲੀਵਾਲ ਦਾ ਪੱਖ ਲੈ ਰਹੇ ਆ। ਤਾਂ ਤੁਸੀਂ ਵੀ ਆਪਣੇ ਵਿਚਾਰ ਹੁਣ ਕਮੈਂਟਾਂ ਜ਼ਰੀਏ ਵੀਡੀਓ ਦੇ ਵਿੱਚ ਜ਼ਰੂਰ ਰੱਖਿਓ ਕਿ ਤੁਹਾਨੂੰ ਸਹੀ ਕੌਣ ਲੱਗਦਾ।